ਤੈਨੂੰ ਉਸ ਵੇਲੇ ਕਿਹਾ ਸੀਗਾ ਵੀ ਇਹ ਬਾਬਾ ਜੀ ਤੇਰੇ ਨਾਲ ਗੱਲ ਕਰਨਾ ਚਾਹੁੰਦੇ ਆ।
ਜੀ ਜੀ
ਜਿਹੜੀ ਇੱਥੇ ਤੋਪ ਚੱਲਣ ਡਈ ਸੀ, ਤੈਨੂੰ ਇੱਕ ਮੈਂਬਰ ਪਾਰਲੀਮੈਂਟ ਉਹਨੂੰ Ignore ਕਰਦਾ, ਕਿਹੜੀ ਕਿਹੜੀ ਤੇਰੀ ਪੜ੍ਹਾਈ ਹੈ?
ਬਾਬਾ ਜੀ ਸਾਡੇ ਕੋਲ ਹੰਡਰਡ ਪਰਸੈਂਟ। ਨਹੀਂ ਨਹੀਂ, ਮੈਂ ਮੈਂ Ignore ਨਹੀਂ ਕੀਤਾ ਬਾਬਾ ਜੀ।
ਨਹੀਂ, Ignore ਕਿਉਂ ਨਹੀਂ ਕੀਤਾ?
ਅਸੀਂ ਨਹੀਂ
ਤੂੰ ਸਾਡੀ ਗੱਲ ਉੱਥੇ ਫੋਨ ਤੇ ਸੁਣ ਲੈਂਦਾ, ਬਾਬਾ ਜੀ ਆਹ ਰੌਲਾ, ਮੈਂ ਇਸ ਤੇ ਇੱਥੇ ਆਇਆ ਹੋਇਆ, ਆਹ ਪੋਜੀਸ਼ਨ, ਅਸੀਂ ਤੁਹਾਨੂੰ ਇੱਥੇ ਆਉਣ ਦੀ ਕੀ ਲੋੜ ਪੈਂਦੀ ਤੈਨੂੰ?
ਜੀ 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 ਬਾਬਾ ਜੀ ਮੇਰੇ ਕੋਲ, ਬਾਬਾ ਜੀ ਮੈਂ ਨੋਰ ਜੀ।
ਕਿਉਂਕਿ ਹੁਣ ਇੰਨਾ ਹੀ ਤੁਹਾਨੂੰ ਹੈਗਾ ਵੀ ਲੋਕਤੰਤਰ ਦੇ ਵਿੱਚ ਤੁਸੀਂ ਜੋ ਮਰਜ਼ੀ ਕਰੀ ਜਾਓ, ਤੁਹਾਨੂੰ ਕੋਈ ਪੁੱਛੇ ਨਾ।
ਨਹੀਂ ਨਹੀਂ ਬਾਬਾ ਜੀ, ਇੱਦਾਂ ਬਿਲਕੁਲ ਨਹੀਂ ਗਾ ਜੀ ਅਸੀਂ।
ਜੋ ਜੋ ਜਿਹੜਾ ਸੀਗਾ ਉਹਨਾਂ ਨੇ ਕਹਿਤਾ ਕਬਜ਼ਾ, ਰੌਲਾ ਕਬਜ਼ੇ ਦਾ, ਕਬਜ਼ਾ ਤੁਸੀਂ ਛੁਡਾ ਰਹੇ ਨਹੀਂ, ਦਰਖਤ ਪੁੱਟਣੇ ਸ਼ੁਰੂ ਕਰ ਦਿੱਤੇ।
ਜੀ ਜੀ ਜੀ
ਜਿਹੜਾ ਕੰਮ ਤੁਸੀਂ ਕਰਨਾ, ਇਹਨੂੰ ਕਹਿੰਦੇ ਭਾਈ ਕਰ ਕਬਜ਼ਾ, ਤੈਨੂੰ ਫੜ ਕੇ ਅੰਦਰ ਕਰ ਦੇ।
ਬਾਬਾ ਜੀ ਐਕਸੀਡੈਂਟ ਪ੍ਰੋਨ
ਇਹਨੂੰ ਫੜ ਕੇ ਜੇ ਕਹਿੰਦਾ ਮੇਰਾ ਕਬਜ਼ਾ, ਫੜ ਕੇ ਅੰਦਰ ਕਰ ਦੇ ਇਹਨੂੰ। ਦਰਖਤ ਪੁੱਟਣ ਦਾ ਕੀ ਅਰਥ ਹੈ ਤੇਰਾ?
ਬਾਬਾ ਜੀ ਐਕਸੀਡੈਂਟ ਪ੍ਰੋਨ ਏਰੀਆ ਨਹੀਂ
ਇਹਦੇ ਉੱਤੇ ਕਿਹੜੇ ਐਕਸੀਡੈਂਟ ਹੁੰਦੇ ਆ? ਤੈਨੂੰ
ਨਹੀਂ, ਇੱਕ ਮਿੰਟ, ਇੱਕ
ਹੈ।
ਉੱਥੇ ਸਾਰੇ ਬਾਜ਼ਾਰ ਤੇ ਤੈਨੂੰ ਐਕਸੀਡੈਂਟ ਕਦੇ ਨਹੀਂ ਦੇ।
ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕਿਹੜੇ
ਬਾਬਾ ਜੀ ਢਿੱਲੋਂ ਦਾ ਗੱਲ ਜਨਾ ਜੀ
ਨਹੀਂ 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 ਨਹੀਂ
ਐਕਸੀਡੈਂਟ ਇੱਥੇ ਹੋਣ ਤੇ ਕਿਹੜਾ ਬਾਜ਼ਾਰ ਆ ਦੱਸ?
ਪਲੀਜ਼ ਜੀ।
ਨਹੀਂ, ਇੱਕ ਮਿੰਟ ਬਾਬਾ ਜੀ, ਬਾਬਾ ਜੀ, ਬਾਬਾ ਬਾਬਾ
ਪਿੰਡ ਦੇ ਚੌਕ ਦੇ ਵਿੱਚ ਉੱਥੇ ਸੁਲਤਾਨਪੁਰ ਦੇ ਕੋਈ
ਬਾਬਾ ਜੀ, ਨਹੀਂ ਨਹੀਂ ਨਹੀਂ
ਬਾਬਾ ਜੀ, ਗੱਲ
ਐਕਸੀਡੈਂਟ ਨਹੀਂ ਹੋਇਆ।
ਬਾਬਾ ਜੀ, ਚਲੋ ਤੁਹਾਡੀ ਤੁਹਾਡੀ ਤੁਹਾਡਾ ਬਹੁਤ ਤੁਹਾਡਾ ਬਹੁਤ ਮਾਣ ਆ, ਤੁਸੀਂ
ਐਵੇਂ ਮਾਰੀ ਜਾਂਦੇ ਹੋ ਤੁਸੀਂ।
ਤੁਸੀਂ ਇੱਕ ਸਾਈਡ ਨਾਲ
ਜੋ ਹੁਕਮ ਕਰੋਗੇ।
ਮਾਣ ਕਿ ਅਸੀਂ ਕੋਈ ਗਲਤ।
ਬਾਬਾ ਜੀ ਗੱਲ ਕਰੋ।